ਮੌਸਮ ਵਿਭਾਗ ਨੇ ਇੱਕ ਵਾਰ ਫਿਰ ਪੰਜਾਬ 'ਚ ਅਲਰਟ ਜਾਰੀ ਕੀਤਾ ਹੈ। ਗਿਆਰਾਂ ਮਾਰਚ ਤੋਂ ਚੌਦਾਂ ਮਾਰਚ ਤੱਕ ਦਾ ਅਲਰਟ ਜਾਰੀ ਕਰਤਾ ਹੈ, ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਗਿਆਰਾਂ ਮਾਰਚ ਨੂੰ ਸੱਤ ਜ਼ਿਲ੍ਹਿਆਂ ਦੇ ਵਿੱਚ ਅਤੇ ਤੇਰਾਂ ਮਾਰਚ ਤੋਂ ਲੈ ਕੇ ਬਾਕੀ ਦੇ ਸੂਬੇ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਏਗੀ। ਜੇ ਗੱਲ ਅਸੀਂ ਅੰਮ੍ਰਿਤਸਰ ਦੀ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਗਿਆਰਾਂ ਮਾਰਚ ਤੋਂ ਹੀ ਮੌਸਮ ਦੇ ਵਿੱਚ ਤਬਦੀਲੀ ਆਉਣ ਦੀ ਸੰਭਾ ਕਿਹਾ ਗਿਆ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਸ ਵੇਲੇ ਹਲਕੀ ਹਲਕੀ ਧੁੱਪ ਜ਼ਰੂਰ ਹੈ, ਮਗਰ ਆਸਮਾਨ ਤੇ ਬੱਦਲ ਛਾਏ ਹੋਏ ਨੇ। ਔਰ ਜੇ ਮੌਸਮ ਵਿਭਾਗ ਦੀ ਮੰਨੀਏ ਤੇ ਗਿਆਰਾਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਬਾਰਿਸ਼ ਦੇ ਨਾਲ ਨਾਲ ਤੀਹ ਤੋਂ ਚਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦੀ ਦੇ ਆਸਾਰ ਨੇ। ਇਹ ਸਭ ਕੁਝ ਵੈਸਟਰਨ ਡਿਸਟਰਬੈਂਸ ਅਤੇ ਪਹਾੜੀ ਇਲਾਕਿਆਂ ਦੇ ਵਿੱਚ ਪੈ ਰਹੀ ਬਰਫ਼ਬਾਰੀ ਦੇ ਕਾਰਨ ਦਾ ਇਹ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਮੌਸਮ ਵਿਭਾਗ ਵੱਲੋਂ ਪੰਜਾਬ ਵਿੱਚ ਗਿਆਰਾਂ ਮਾਰਚ ਨੂੰ ਸੱਤ ਜ਼ਿਲ੍ਹਿਆਂ ਅਤੇ ਤੇਰਾਂ ਮਾਰਚ ਨੂੰ ਪੂਰੇ ਸੂਬੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਇਸ ਦੌਰਾਨ ਬਾਰਿਸ਼ ਤੇ ਤੀਹ ਕਿਲੋਮੀਟਰ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣਗੀਆਂ। ਮੌਸਮ ਵਿਭਾਗ ਮੁਤਾਬਿਕ ਵੈਸਟਰਨ ਡਿਸਟਰਬੈਂਸ ਦੇ ਸਰਗਰਮ ਹੋਣ ਨਾਲ ਇਹ ਸਥਿਤੀ ਪੈਦਾ ਹੋਏਗੀ। ਹਾਲਾਂਕਿ ਅੱਜ ਰਾਤ ਤੋਂ ਹੀ ਮੌਸਮ ਬਦਲਣਾ ਸ਼ੁਰੂ ਹੋ ਜਾਏਗਾ ਤੇ ਅਗਲੇ ਤਿੰਨ ਦਿਨ ਬਾਰਿਸ਼ ਦੇ ਆਸਾਰ ਨੇ। ਸੋ ਕਿਹਾ ਜਾ ਰਿਹਾ ਹੈ ਕਿ ਮੌਸਮ ਦੇ ਵਿੱਚ ਤਬਦੀਲੀ ਆਉਣ ਦੇ ਨਾਲ ਜਿਹੜਾ ਮਾਰਚ ਦਾ ਮਹੀਨਾ ਹੈ, ਜਿਸ ਮਹੀਨੇ ਦੇ ਵਿੱਚ ਅਸੀਂ ਲਗਭਗ ਤਿਆਰੀ ਕਰ ਚੁੱਕੇ ਹੁੰਦੇ ਹਾਂ ਕਿ ਗਰਮੀ ਦਾ ਗਰਮੀ ਨੂੰ welcome ਕਰਨ ਲਈ ਤਿਆਰ ਰਹਿੰਦੇ ਹਾਂ, ਪਰ ਇਸ ਮੌਸਮ ਦੇ ਬਦਲਾਵ ਦੇ ਨਾਲ ਇੱਕ ਵਾਰ ਫੇਰ ਸਾਨੂੰ ਮਜਬੂਰ ਕਰ ਦਿੱਤਾ ਹੈ ਕਿ ਅਸੀਂ ਆਪਣੇ ਗਰਮ ਕੱਪੜਿਆਂ ਨੂੰ ਹਜੇ ਆਪਣੇ ਤੋਂ ਦੂਰ ਨਹੀਂ ਕਰ ਰਹੇ। ਸੋ ਅੱਜ, ਕੱਲ੍ਹ ਔਰ ਪਰਸੋਂ ਔਰ ਪੂਰੇ ਚਾਰ ਦਿਨ ਗਿਆਰਾਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਜਿਹੜਾ ਮੌਸਮ ਹੈ ਦੇ ਵਿੱਚ ਕਾਫੀ ਬਦਲਾਵ ਆ ਜਾਏਗਾ, ਫਿਰ ਸਾਨੂੰ ਠੰਡ ਠੰਡ ਦਾ ਅਹਿਸਾਸ ਹੋਏਗਾ। ਜੇ ਅਸੀਂ ਗੱਲ ਗਿਆਰਾਂ ਮਾਰਚ ਦੀ ਕਰੀਏ ਔਰ ਗਿਆਰਾਂ ਮਾਰਚ ਯਾਨੀ ਕਿ ਅੱਜ ਦੇਰ ਸ਼ਾਮ ਤੋਂ ਹੀ ਜੇ ਅਸੀਂ ਗੱਲ ਕਰੀਏ ਤੇ ਆਸਮਾਨ ਤੇ ਬੱਦਲ ਛਾਏ ਜਾਣਗੇ ਔਰ ਹਲਕੀ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਜੇ ਅੱਜ ਹੁਣ ਇਸ ਵੇਲੇ ਦੀ ਗੱਲ ਕਰੀਏ ਤਾਂ ਇਸ ਵੇਲੇ ਹਲਕੀ ਜਿਹੀ ਧੁੱਪ ਜ਼ਰੂਰ ਨਿਕਲੀ ਹੋਈ ਹੈ, ਪਰ ਆਸਮਾਨ ਜਿਹੜਾ ਹੈ ਉਹ ਬੱਦਲਾਂ ਦੇ ਨਾਲ ਭਰਿਆ ਹੋਇਆ ਹੈ ਔਰ ਇਹ ਜਿਹੜਾ ਸਿਲਸਿਲਾ ਹੈ ਦੇਰ ਸ਼ਾਮ ਤੱਕ ਇਸੇ ਤਰ੍ਹਾਂ ਦਾ ਚੱਲ ਸਕਦਾ ਹੈ। ਸੰਘਣੇ ਬੱਦਲ ਆ ਸਕਦੇ ਨੇ ਔਰ ਠੰਡ ਦੇ ਵਿੱਚ ਇਜ਼ਾਫਾ ਹੋ ਸਕਦਾ ਹੈ। ਜੇ ਮੌਸਮ ਵਿਭਾਗ ਦੀ ਮੰਨੀਏ ਤੇ ਗਿਆਰਾਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਸਾਨੂੰ ਇਹਦੇ ਨਾਲ ਮੌਸਮ ਦੇ ਨਾਲ ਤਬਦੀਲੀ ਦੇ ਵਿੱਚ ਤਬਦੀਲੀ ਦੇ ਨਾਲ ਸਾਨੂੰ ਦੋ ਚਾਰ ਹੋਣਾ ਪੈ ਸਕਦਾ ਹੈ। ਜੇ ਅਸੀਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਤੇ ਖੜੇ ਹਾਂ, ਇਸ ਵੇਲੇ ਸਵੇਰ ਦਾ ਸਮੇਂ ਹੈ। ਸਵੇਰ ਦੇ ਸਮੇਂ ਤੇ ਲੋਕ ਆਪਣੇ ਘਰਾਂ ਤੋਂ ਕੰਮਾਂ ਕਾਰਾਂ ਲਈ ਨਿਕਲ ਚੁੱਕੇ ਨੇ ਔਰ ਕੰਮਾਂ ਕਾਰਾਂ ਦੇ ਲਈ ਆਪਣੇ ਨਿਕਲ ਚੁੱਕੇ ਨੇ। ਜਿਹੜੇ ਸੈਲਾਨੀ ਨੇ ਉਹ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਲਈ ਨਿਕਲ ਰਹੇ ਨੇ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਪਰ ਉਹ ਅੱਜ ਬਿਲਕੁਲ ਇਸ ਗੱਲ ਤੋਂ ਧਿਆਨ 'ਚ ਨਹੀਂ ਹੈ ਕਿ ਉਹ ਉਹਨਾਂ ਨੂੰ ਮੌਸਮ ਦਾ ਸਾਹਮਣਾ ਕਰਨਾ ਪੈ ਸਕਦਾ, ਮੌਸਮ ਦੇ ਵਿੱਚ ਬਦਲਾਅ ਆਉਣਾ ਆ ਜਾਏਗਾ। ਪਰ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਦੱਸਣ ਦੀ ਕਿ ਜੇ ਉਹ ਘਰੋਂ ਨਿਕਲ ਰਹੇ ਨੇ ਤੇ ਇਹ ਥੋੜ੍ਹਾ ਜਿਹਾ ਆਪਣੇ ਕੱਪੜਿਆਂ ਦੇ ਵਿੱਚ ਚੇਂਜਿਸ ਲੈ ਕੇ ਆਉਣ, ਕਿ ਗਰਮ ਕੱਪੜੇ ਆਪਣੇ ਨਾਲ ਰੱਖਣ, ਜਾਂ ਕਿ ਇਸ ਮੌਸਮ ਦੇ ਬਦਲਾਵ ਦੇ ਨਾਲ ਉਹਨਾਂ ਨੂੰ ਤਕਲੀਫ ਕੋਈ ਨਾ ਹੋਵੇ। ਕਿਉਂਕਿ ਮੌਸਮ ਵਿਭਾਗ ਦੀ ਮੰਨੀਏ ਤੇ ਗਿਆਰਾਂ ਤਰੀਕ ਤੋਂ ਲੈ ਕੇ, ਯਾਨੀ ਅੱਜ ਤੋਂ ਲੈ ਕੇ ਆਉਣ ਵਾਲੇ ਚੌਦਾਂ ਤਰੀਕ ਤੱਕ, ਚੌਦਾਂ ਮਾਰਚ ਤੱਕ ਮੌਸਮ ਦੇ ਵਿੱਚ ਬਦਲਾਵ ਆ ਜਾਏਗਾ। ਹਲਕੀ ਬਾਰਿਸ਼ ਹੋ ਸਕਦੀ ਹੈ। ਤੀਹ ਕਿਲੋਮੀਟਰ ਤੋਂ ਲੈ ਕੇ ਚੌਦਾਂ ਕਿਲੋਮੀਟਰ, ਤੀਹ ਕਿਲੋਮੀਟਰ ਤੋਂ ਚਾਲੀ ਕਿਲੋਮੀਟਰ ਤੱਕ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਠੰਡ ਹੋ ਸਕਦੀ ਹੈ। ਇਹ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ। ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ ਕਿ ਗਿਆਰਾਂ ਮਾਰਚ ਨੂੰ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਜਿਹਦੇ ਵਿੱਚ ਅੰਮ੍ਰਿਤਸਰ ਵੀ ਹੈ, ਔਰ ਬਾਰਾਂ ਤਰੀਕ ਤੋਂ ਚੌਦਾਂ ਤਰੀਕ ਤੱਕ ਬਾਕੀ ਸੂਬੇ ਦੇ ਬਾਕੀ ਜ਼ਿਲ੍ਹੇ ਜਿਹੜੇ ਨੇ ਉਹ ਮੌਸਮ ਦੇ ਬਦਲਾਵ ਦੇ ਨਾਲ ਉਹਦੀ ਲਪੇਟ 'ਚ ਰਹਿਣਗੇ। ਸੋ ਮੌਸਮ ਵਿਭਾਗ ਨੇ ਇੱਕ ਵਾਰ ਫੇਰ ਅਲਰਟ ਜਾਰੀ ਕਰ ਦਿੱਤਾ ਹੈ ਕਿ ਸੂਬੇ ਦੇ ਵਿੱਚ ਜਿਹੜਾ ਵੈਸਟਰਨ ਡਿਸਟਰਬੈਂਸ ਕਰਕੇ ਮੌਸਮ 'ਚ ਬਦਲਾਵ ਆ ਰਿਹਾ ਹੈ, ਇਹ ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਬਰਫ਼ਬਾਰੀ ਕਾਰਨ ਵੀ ਦੱਸਿਆ ਜਾ ਰਿਹਾ ਹੈ, ਜਿਸ ਦੇ ਨਾਲ ਸਾਨੂੰ ਆਉਣ ਵਾਲੇ ਜਿਹੜੇ ਚਾਰ ਤੋਂ ਪੰਜ ਦਿਨ ਹਨ ਉਹ ਮੌਸਮ ਦੇ ਨਾਲ ਦੋ ਚਾਰ ਹੋਣਾ ਪਵੇਗਾ। ਜੇ ਇਸ ਗੱਲ ਨੂੰ ਲੈ ਕੇ ਚੱਲੀਏ ਤਾਂ ਹੁਣ ਵੀ ਜਿਹੜਾ ਅੱਜ ਦਾ ਮੌਸਮ ਵੀ ਹੈ, ਔਰ ਬੀਤੇ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਵੀ ਮੌਸਮ ਜਿਹੜਾ ਹੈ ਥੋੜ੍ਹਾ ਜਿਹਾ ਠੰਡ ਠੰਡ ਭਰਿਆ ਸੀਗਾ, ਬੱਦਲ ਕੱਲ੍ਹ ਵੀ ਛਾਏ ਹੋਏ ਸਨ, ਪਰ ਉਸ ਦੇ ਨਾਲ ਕੋਈ ਬਰਸਾਤ ਜਾਂ ਕਿਸੇ ਤਰ੍ਹਾਂ ਦਾ ਐਸੋ ਨਹੀਂ ਸੀਗਾ ਕਿ ਹਲਕੀ ਬਰਸਾਤ ਹੋਈ ਹੋਵੇ। ਪਰ ਅੱਜ ਦੀ ਗੱਲ ਕਰੀਏ, ਜਿਵੇਂ ਮੌਸਮ ਵਿਭਾਗ ਕਹਿ ਰਿਹਾ ਗਿਆਰਾਂ ਮਾਰਚ ਨੂੰ ਅੰਮ੍ਰਿਤਸਰ ਦੇ ਵਿੱਚ ਬੱਦਲ ਛਾਏ ਰਹਿਣਗੇ, ਉਸੇ ਤਰ੍ਹਾਂ ਹੀ ਆਸਮਾਨ ਤੇ ਬੱਦਲ ਨੇ, ਹਲਕੀ ਜਿਹੀ ਧੁੱਪ ਨਿਕਲੀ ਹੋਈ ਹੈ, ਪਰ ਅੰਦਾਜ਼ਾ ਕਿਹਾ ਜਾ ਰਿਹਾ ਕਿ ਇਹ ਧੁੱਪ ਬੱਦਲ ਜਿਹੜੇ ਨੇ ਸੰਘਣੇ ਬੱਦਲ ਛਾ ਜਾਣਗੇ ਗਿਆਰਾਂ ਤਰੀਕ ਨੂੰ, ਔਰ ਤੇਰਾਂ ਤੋਂ ਪੰਦਰਾਂ ਤਰੀਕ ਤੱਕ ਪੂਰੇ ਪੰਜਾਬ ਦੇ ਵਿੱਚ ਯੈਲੋ ਅਲਰਟ ਦਾ ਜਾਰੀ ਕਰ ਦਿੱਤਾ ਗਿਆ। ਮੌਸਮ ਦੇ ਇਸ ਬਦਲਾਵ ਦੇ ਨਾਲ ਜਨਜੀਵਨ ਦੇ ਵਿੱਚ ਥੋੜ੍ਹਾ ਅਸਤ ਵਿਅਸਤ ਜ਼ਰੂਰ ਹੋਏਗਾ, ਕਿਉਂਕਿ ਪੂਰਾ ਸੂਬਾ ਇਸ ਵੇਲੇ ਹਲਕੀ ਹਲਕੀ ਧੁੱਪ ਦੇ ਨਾਲ ਦੋ ਚਾਰ ਹੋ ਰਿਹਾ ਸੀਗਾ, ਥੋੜ੍ਹਾ ਜਿਹਾ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਸੀਗਾ। ਪਰ ਹੁਣ ਜਿਹੜਾ ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਮੁਤਾਬਿਕ ਮੌਸਮ ਦੇ ਵਿੱਚ ਵੈਸਟਰਨ ਡਿਸਟਰਬੈਂਸ ਔਰ ਪਹਾੜੀ ਇਲਾਕਿਆਂ 'ਚ ਹੋ ਰਹੀ ਬਰਫ਼ਬਾਰੀ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਵੱਧ ਸਕਦੀ ਹੈ। ਔਰ ਗਿਆਰਾਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਜਿਹੜਾ ਮੌਸਮ ਹੈ ਉਹਦੇ ਵਿੱਚ ਚੇਂਜਿਸ ਆਏਗੀ। ਵੈਸਟਰਨ ਡਿਸਟਰਬੈਂਸ ਕਰਕੇ ਔਰ ਪਹਾੜੀ ਇਲਾਕਿਆਂ ਕਰਕੇ ਇਹ ਚੇਂਜਿਸ ਆਉਣ ਦੀ ਸੰਭਾਵਨਾ ਹੈ, ਯਾਨੀ ਕਿ ਅੱਜ ਤੋਂ ਲੈ ਕੇ ਚੌਦਾਂ ਤਰੀਕ ਤੱਕ ਫਿਰ ਪੰਜਾਬ ਦੇ ਵਿੱਚ ਠੰਡਕ ਦਾ ਅਹਿਸਾਸ ਹੋਏਗਾ। ਅੱਜ ਸੰਘਣੇ ਬੱਦਲ ਛਾਏ ਰਹਿਣਗੇ ਔਰ ਆਉਣ ਵਾਲੇ ਚਾਰ ਦਿਨਾਂ ਤੱਕ ਮੌਸਮ ਇਸੇ ਤਰ੍ਹਾਂ ਦਾ ਰਹੇਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।